ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਵਾਰਤਕਾਰ ਪੰਡਿਤ ਸ਼ਰਧਾ ਰਾਮ ਫਿਲੌਰੀ ਬਾਰੇ। ਜੀਵਨ ਕਾਲ। ਕੁਝ ਕਿਤਾਬਾਂ ਵਿੱਚ ਇਹਨਾਂ ਦਾ ਜੀਵਨ ਕਾਲ ਅਠਾਰਾਂ ਸੌ ਸਤਵੰਜਾ ਤੋਂ ਅਠਾਰਾਂ ਸੌ ਇਕਿਆਸੀ ਪਿੰਡ ਫਿਲੌਰ, ਜ਼ਿਲ੍ਹਾ ਜਲੰਧਰ ਵਿੱਚ ਮੰਨਿਆ ਜਾਂਦਾ ਹੈ, ਪਰ ਪੰਜਾਬ ਸਕੂਲ ਬੋਰਡ ਅਤੇ ਡਾਕਟਰ ਹਰਨਾਮ ਸਿੰਘ ਸ਼ਾਨ ਅਨੁਸਾਰ ਉਹਨਾਂ ਦਾ ਜੀਵਨ ਕਾਲ ਅਠਾਰਾਂ ਸੌ ਸੱਤ ਤੋਂ ਅਠਾਰਾਂ ਸੌ ਇਕਿਆਸੀ ਮੰਨਿਆ ਜਾਂਦਾ ਹੈ। ਮਾਤਾ ਪਿਤਾ। ਉਹਨਾਂ ਦੀ ਮਾਤਾ ਦਾ ਨਾਂ ਵਿਸ਼ਨੂੰ ਦੇਈ ਅਤੇ ਪਿਤਾ ਦਾ ਨਾਂ ਜੈ ਦਿਆਲ ਜੋਸ਼ੀ ਸੀ। ਆਪਦੇ ਪਿਤਾ ਨੇ ਜੋਤਿਸ਼ ਤੇ ਸੰਗੀਤਕ ਵਿੱਦਿਆ ਹਾਸਿਲ ਕੀਤੀ ਸੀ। ਸਿੱਖਿਆ ਅਤੇ ਨੌਕਰੀ। ਆਪਨੇ ਸੰਸਕ੍ਰਿਤ ਰਾਮਚੰਦਰ ਕੋਲੋਂ, ਫਾਰਸੀ ਸੈਯਦ ਅਬਦੁੱਲਾ ਸ਼ਾਹ ਕੋਲੋਂ, ਪਿਤਾ ਜੀ ਕੋਲੋਂ ਜੋਤਿਸ਼ ਤੇ ਸੰਗੀਤਕ ਵਿੱਦਿਆ ਹਾਸਿਲ ਕੀਤੀ ਸੀ। ਆਪ ਨੂੰ ਪੰਜਾਬੀ, ਹਿੰਦੀ, ਉਰਦੂ, ਫਾਰਸੀ ਅਤੇ ਸੰਸਕ੍ਰਿਤ ਭਾਸ਼ਾ ਦਾ ਗਿਆਨ ਸੀ। ਪੰਡਿਤ ਸ਼ਰਧਾ ਰਾਮ ਫਿਲੌਰੀ ਨੂੰ ਆਧੁਨਿਕ ਪੰਜਾਬੀ ਵਾਰਤਕ ਦਾ ਪਿਤਾਮਾ ਕਿਹਾ ਜਾਂਦਾ ਹੈ। ਉਸ ਤੋਂ ਪਹਿਲਾਂ ਪੰਜਾਬੀ ਵਾਰਤਕ ਮੱਧਕਾਲੀ ਵਿਸ਼ਿਆਂ ਅਤੇ ਸਰੋਕਾਰਾਂ ਨਾਲ ਜੁੜੀ ਹੋਈ ਸੀ। ਪੰਡਿਤ ਸ਼ਰਧਾ ਰਾਮ ਫਿਲੌਰੀ ਦੀ ਸਿਰਜਣ ਪ੍ਰਕਿਰਿਆ ਦੇ ਵਿਕਾਸ ਵਿੱਚ ਈਸਾਈ ਮਿਸ਼ਨ ਲੁਧਿਆਣਾ ਦਾ ਵਿਸ਼ੇਸ਼ ਯੋਗਦਾਨ ਰਿਹਾ ਹੈ। ਲੇਖਕ ਨੇ ਅਠਾਰਾਂ ਸਾਲ ਦੀ ਉਮਰ ਵਿੱਚ ਕਥਾਵਾਚਕ ਵਜੋਂ ਆਪਣੀ ਕਿੱਤਾਮੁਖੀ ਜੀਵਨ ਆਰੰਭ ਕੀਤਾ। ਉਹ ਫਿਲੌਰ ਦੇ ਨੇੜੇ-ਤੇੜੇ ਦੇ ਹੋਰ ਇਲਾਕਿਆਂ ਵਿੱਚ ਮਹਾਂਭਾਰਤ ਦੀ ਕਥਾ ਕਰਿਆ ਕਰਦਾ ਸੀ। ਫਿਰ ਇੱਕ ਦਿਨ ਉਸ ਦਾ ਮੇਲ ਇੱਕ ਅੰਗਰੇਜ਼ ਪਾਦਰੀ ਜਾਨ ਨਿਊਟਨ ਨਾਲ ਹੋਇਆ, ਜਿਸ ਦੀ ਪ੍ਰੇਰਣਾ ਅਧੀਨ ਉਸ ਨੇ ਕੁਝ ਸਮਾਂ ਮਿਸ਼ਨ ਪ੍ਰੈਸ ਲੁਧਿਆਣਾ ਵਿੱਚ ਅਨੁਵਾਦਕ ਵਜੋਂ ਕੰਮ ਕਰਦਿਆਂ ਈਸਾਈਅਤ ਦੇ ਪ੍ਰਚਾਰ ਲਈ ਪੰਜਾਬੀ, ਹਿੰਦੀ ਤੇ ਉਰਦੂ ਵਿੱਚ ਅਨੇਕਾਂ ਪੁਸਤਕਾਂ ਦੇ ਅਨੁਵਾਦ ਕੀਤੇ। ਇਸ ਦੌਰਾਨ ਉਸ ਨੂੰ ਮੌਲਿਕ ਰਚਨਾ ਕਰਨ ਦੀ ਚੇਟਕ ਵੀ ਲੱਗੀ। ਉਸ ਨੇ ਆਪਣੀ ਬਹੁਤੀ ਰਚਨਾ ਹਿੰਦੀ ਭਾਸ਼ਾ ਵਿੱਚ ਕੀਤੀ। ਰਚਨਾਵਾਂ। ਪਹਿਲੀ ਹੈ ਸਿੱਖਾਂ ਦੇ ਰਾਜ ਦੀ ਵਿੱਥਿਆ। ਇਹ ਪੁਸਤਕ ਅਠਾਰਾਂ ਸੌ ਛਿਆਹਠ ਵਿੱਚ ਲਿਖੀ ਗਈ ਅਤੇ ਅਠਾਰਾਂ ਸੌ ਅਠਾਹਠ ਵਿੱਚ ਪ੍ਰਕਾਸ਼ਿਤ ਹੋਈ। ਇਹ ਪੁਸਤਕ ਉਹਨਾਂ ਨੇ ਲੈਫਟੀਨੈਂਟ ਗਵਰਨਰ ਮੈਕਲੋਡ ਸਾਹਿਬ ਦੇ ਕਹਿਣ 'ਤੇ ਲਿਖੀ ਸੀ। ਇਸ ਪੁਸਤਕ ਦੇ ਕੁੱਲ ਤਿੰਨ ਕਾਂਡ ਹਨ। ਪਹਿਲਾ ਕਾਂਡ ਸਿੱਖ ਗੁਰੂਆਂ ਦਾ ਜੀਵਨ, ਜ਼ਫਰਨਾਮਾ, ਰਹਿਤਨਾਮੇ, ਵੀਹ ਜਨਮ ਸਾਖੀਆਂ। ਇਸ ਪੁਸਤਕ ਵਿੱਚ ਸਿੱਖ ਗੁਰੂਆਂ ਦੀ ਨਿੰਦਿਆ ਕੀਤੀ ਗਈ ਹੈ। ਦੂਜਾ ਕਾਂਡ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਆਲੋਚਨਾ, ਅੰਗਰੇਜ਼ਾਂ ਦੀ ਪ੍ਰਸ਼ੰਸਾ ਅਤੇ ਸਿੱਖ ਮਿਸਲਾਂ ਦਾ ਵਰਣਨ। ਤੀਜਾ ਕਾਂਡ, ਇਸ ਨੂੰ ਪੰਜਾਬੀ ਦੀ ਪਾਠ ਪੁਸਤਕ ਵੀ ਕਿਹਾ ਜਾਂਦਾ ਹੈ, ਕਿਉਂਕਿ ਇਸ ਵਿੱਚ ਪੰਜਾਬ ਦੀਆਂ ਜਾਤਾਂ, ਰਸਮਾਂ, ਕਹਾਵਤਾਂ, ਲੋਕ ਗੀਤਾਂ, ਸਥਾਨਕ ਬੋਲੀ ਦਾ ਜ਼ਿਕਰ ਮਿਲਦਾ ਹੈ।
ਇਸ ਪੁਸਤਕ ਦੇ ਦੋ ਅੰਗਰੇਜ਼ੀ ਤਰਜਮੇ ਹੋਏ। ਪਹਿਲਾ ਅੰਗਰੇਜ਼ੀ ਤਰਜਮਾ ਅਠਾਰਾਂ ਸੌ ਅਠਾਸੀ ਵਿੱਚ ਹੈਨਰੀ ਕੋਰਟ ਦੁਆਰਾ ਤੇ ਦੂਜਾ ਤਰਜਮਾ ਗਿਆਨੀ ਜਵਾਹਰ ਸਿੰਘ ਦੁਆਰਾ ਉੱਨੀ ਸੌ ਇੱਕ ਵਿੱਚ। ਇਹਨਾਂ ਦੀ ਦੂਸਰੀ ਪੁਸਤਕ ਪੰਜਾਬੀ ਬਾਤਚੀਤ ਸੀ। ਇਹ ਪੁਸਤਕ ਅਠਾਰਾਂ ਸੌ ਪਝੱਤਰ ਵਿੱਚ ਛਪੀ। ਇਸ ਪੁਸਤਕ ਦਾ ਮਨੋਰਥ ਵਿਦੇਸ਼ੀ ਭਾਸ਼ਾਈਆਂ ਨੂੰ ਪੰਜਾਬੀ ਭਾਸ਼ਾ ਸਿਖਾਉਣਾ ਸੀ। ਇਸ ਪੁਸਤਕ ਦੇ ਵੀ ਤਿੰਨ ਭਾਗ ਸਨ। ਪਹਿਲਾ ਭਾਗ, ਇਸ ਵਿੱਚ ਮਾਝੇ ਦੇ ਲੋਕਾਂ ਦਾ ਕਾਰ ਵਿਹਾਰ, ਦੈਨਿਕ ਜੀਵਨ ਤੇ ਰਹਿਣ ਸਹਿਣ ਦਾ ਵਰਣਨ ਹੈ। ਦੂਜਾ ਭਾਗ ਦੁਆਬੇ ਦੇ ਲੋਕਾਂ ਨੂੰ ਸਮਰਪਿਤ ਹੈ। ਤੀਜਾ ਭਾਗ ਦੁਆਬੇ ਦੇ ਮੁਸਲਮਾਨ, ਕਾਂਗੜੇ ਦੇ ਪਹਾੜੀਆਂ ਅਤੇ ਮਾਲਵੇ ਦੇ ਜੱਟਾਂ ਦੀ ਬੋਲੀ, ਰਸਮਾਂ ਰਿਵਾਜਾਂ ਨੂੰ ਸ਼ਾਮਿਲ ਕੀਤਾ ਗਿਆ ਹੈ। ਇਹ ਪੁਸਤਕ ਪੰਜਾਬੀ ਸੱਭਿਆਚਾਰ ਤੇ ਬੋਲਚਾਲ ਨੂੰ ਰੂਪਮਾਨ ਕਰਨ ਵਾਲੀ ਰਚਨਾ ਹੈ। ਇਸ ਪੁਸਤਕ ਦੇ ਸੰਪਾਦਕ ਡਾਕਟਰ ਗੁਰਮੁਖ ਸਿੰਘ ਸਨ। ਇਹ ਪੁਸਤਕ ਆਪਣੇ ਆਪ ਨੇ ਪਾਦਰੀ ਨਿਊਟਨ ਦੇ ਕਹਿਣ ਤੇ ਲਿਖੀ। ਗੁਰਮੁਖੀ ਤੋਂ ਰੋਮਨ ਲਿਪੀ ਵਿੱਚ ਅਨੁਵਾਦਿਤ ਪਹਿਲੀ ਪੰਜਾਬੀ ਸੱਭਿਆਚਾਰ ਪੁਸਤਕ ਹੈ ਇਹ। ਹੋਰ ਰਚਨਾਵਾਂ। ਇਹਨਾਂ ਦੀਆਂ ਹੋਰ ਰਚਨਾਵਾਂ ਸੀ ਹਰੀ ਚਰਿੱਤਰ, ਨਿੱਤ ਪ੍ਰਾਰਥਨਾ, ਆਤਮ ਚਿਕਿਤਸਾ, ਵਿਵਾਦ ਖੰਡਨ, ਨਿਆਜ਼ ਦੀ ਕਿਤਾਬ। ਅਨੁਵਾਦ, ਇਹਨਾਂ ਦੇ ਅਨੁਵਾਦ ਸਨ ਰੂਸ ਦਾ ਬਿਰਤਾਂਤ, ਦਬਿਸਤਾਨ ਮਜ਼ਹਬ। ਨਾਵਲ ਸਨ ਭਾਗਿਆਵਤੀ ਅਠਾਰਾਂ ਸੌ ਅਠਾਸੀ ਈਸਵੀ ਵਿੱਚ। ਨਿਬੰਧ ਗਲੀ ਵਿੱਚ ਤੇ ਗੰਗਾ ਇਸ਼ਨਾਨ। ਆਪ ਨੂੰ ਆਧੁਨਿਕ ਪੰਜਾਬੀ ਵਾਰਤਕ ਦਾ ਮੋਢੀ ਆਖਿਆ ਜਾਂਦਾ ਹੈ। ਧੰਨਵਾਦ ਜੀ। ਵੀਡੀਓ ਨੂੰ Like, share ਤੇ subscribe ਜ਼ਰੂਰ ਕਰਨਾ।